ਵੀ ਪੈਸੀ ਇਹੀ ਕੰਮ ਪੰਜਾਬ ਪੁਰਸਪਰੀਚ ਕਰ ਰਹੀ ਹੈ। ਸੋ ਸੀਆਈਐਸਫ ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ ਉਹਨੂੰ ਅਸੀਂ ਰੱਦ ਕਰਦੇ ਆਂ ਇਹ ਗੱਲ ਨੂੰ। ਕਿ ਅਸੀਂ ਜੇ ਸਰਹਾਦਾਂ ਦੀ ਰਾਖੀ ਕਰ ਸਕਦੇ ਆਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਆਂ। ਤੇ ਜੇ ਤੁਹਾਡਾ ਕੋਈ ਸਵਾਲ ਹੈ। हां ਉਹ ਡਾਫਟ ਕਰ ਰਿਹਾ ਉਹਦੇ ਵਾਸਤੇ ਕੀ ਹੈ ਨਾ ਬਹੁਤ ਵੱਡਾ ਕਾਨੂੰਨ ਬਣਨ ਜਾ ਰਿਹਾ ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ ਸਲਾਹ ਹੋਊਗੀ ਕਾਨੂੰਨ ਤਾਂ ਪੇਸ਼ ਕਰ ਲਾਂਗੇ ਪਰ ਉਹਦੇ ਚ ਸੋਧ ਕੀ ਕਰਨੀ ਹੈ ਤੇ ਉਨ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਫੇ ਅਸੀਂ ਉਹ ਲੈ ਕੇ ਆਵਾਂਗੇ ਇਸ ਸੈਸ਼ਨ ਵਿੱਚ ਸੈਸ਼ਨ ਮੌਜੂਦਾ ਸੈਸ਼ਨ ਅਨੇ ਆ ਜਾਏਗਾ ਵਿਧਾਨ ਸਭਾ ਮੇ ਪੇਸ਼ ਕਰ ਦੇਗੇ ਪੇਸ਼ ਕਰਨੇ ਕੇ ਬਾਅਦ ਹਮ ਉਸ ਤੇ ਚਰਚਾ ਕੇ ਲੀਏ ਪਬਲਿਕ जो फॉर्म है वो खोलेंगे कि आप बताइए कोई भी बता सकता है कोई भी राय दे सकता है उसमें मैं कह देखो कानून बहुत बड्डा है और कानून रहना है फॉर एवर काली ऐसा कलॉज ना हो जाए ਜਾ ਐਸਾ ਕਲੋਜ ਰਹਿ ਨਾ ਜਾਵੇ ਕਿ ਜੀ ਚੋ ਕਵਰ ਨਹੀਂ ਹੁੰਦਾ ਫਲਾਨਾ ਨਹੀਂ ਹੁੰਦਾ ਤੇ ਓੰਕਾ ਨਹੀਂ ਹੁੰਦਾ ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ ਤੇ ਦੇਖੋ ਕੱਲ ਕੋਸ਼ਿਸ਼ ਹੋਗਾ ਕੀ ਹੁੰਦਾ ਨਾ ਹੁੰਦਾ ਪਤਾ ਕਿ ਪਾਰਲੀਮੈਂਟ ਮੇ ਵੀ ਐਸੇ ਹੁੰਦਾ ਦਿਲ ਆ ਜਾਂਦਾ ਉਸਕੇ ਬਾਅਦ ਉਸਕੋ ਕੰਸਲਟੈਂਟ ਕਮੇਟੀ ਕੇ ਪਾਸ ਭੇਜ dete तो बिल मीन्स बेसिक और कंसल्टिंग कमेटी जो पब्लिक को बुलाती है जैसे स्टैंडिंग कमेटीज होती हैं मैं भी मेंबर रहा हूं दो तीन कमेटियों का तो वहां पब्लिक को बुलाते हैं क्या बताइए अदरवाइज तो पब्लिक जो है जनरल पब्लिक जो है वो पार्लियामेंट में तो नहीं आ सकती ना वो तो सिलेक्टेड ही जाते हैं वहां तो जो इलेक्टेड तो इसमें हम पब्लिक के पास वो लेके जाएंगे ये हमारा बिल है आप बताइए इसमें क्या शोध करनी है क्या इसमें और डालना है क्या इसमें नहीं करना है ये कौन कह रहे हैं कि पार्टी आजकल चलो अच्छा <laughs> भाजपा नहीं फिलहाल है ना ਅੱਜ ਕੱਲ ਪਾਜ ਪਾਜ ਤੇ ਮੈਂ ਆਹੀ ਤੱਕ ਕਹੀ ਜਾਂਦਾ ਕਿ ਉਹਨਾਂ ਨੇ ਸਾਰੇ ਸਿੱਖ ਸਸਤਾਵਾਂ ਨਾਲ ਹਰ ਧਰਮ ਦੇ ਗੁਣੀ ਗੈਨੀਆਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਕਾਹ ਦਾ ਖਤਰਾ ਹੋ ਗਿਆ ਵੀ ਅਸੀਂ ਗੱਲ ਨਹੀਂ ਕਰਦੇ ਉਹਨੂੰ ਕਹੋ ਜੀ ਆਪ ਦੀ ਪਾਰਟੀ ਸੰਭਾਲ ਲਓ ਪਾਰਟੀ ਖਿੰਡੀ ਜਾਂਦੀ ਐ ਤੀਜੇ ਨੰਬਰ ਤੇ ਆਈ ਐ ਲੁਧਿਆਣੇ ਚੋਂ ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ ਕਦੇ ਅਸਤੀਫਾ ਦੇ ਦਿੰਦੇ ਨੇ ਕਦੇ ਵਾਪਸ ਲੈ ਲੈਂਦੇ ਨੇ ਕਦੇ ਉਹ ਨਹੀਂ ਮੰਨਦੇ ਕਦੇ ਇਹ ਨਹੀਂ ਮੰਨਦੇ ਏ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਜੀਏਲ ਸਾਹਿਬ ਜੀ ਜੇ ਤੁਸੀਂ ਪਬਲਿਕ ਕਲੈਂਟ ਦੇ ਗੱਲ ਕਰੀਏ ਕਲੈਂਟ ਦੇ ਗੱਲ ਕਰੀਏ ਪਬਲਿਕ ਕਲੈਂਟ ਦੇ ਗੱਲ ਕਰਕੇ ਜੀਏਲ ਸਾਹਿਬ ਜੀ ਗੱਲ ਕਰੀਏ ਕਰ ਦੋ ਕਿ ਕੱਲ ਬਿਲਾ ਰਿਹਾ ਹੈ ਅਗਲੇ ਸੈਸ਼ਨ ਚ ਲੈ ਕੇ ਆਵਾਂਗੇ ਨਹੀਂ ਨਹੀਂ ਅਸੀਂ ਕਮ ਪੇਸ਼ ਕਰਾਂਗੇ ਕੱਲ ਪੇਸ਼ ਕਰਾਂਗੇ ਠੀਕ ਹੈ ਜੀਏਲ ਸਾਹਿਬ ਜਿਹੜਾ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ ਇਹ ਜਿਹੜੇ ਚੰਡੀਗੜ੍ਹ ਪੀਜੀਆਈ 116 ਜਾਂ 32 ਵਿੱਚ ਦੀ ਹੈ ਇੰਪੈਲਨ ਜਿਹੜੇ ਹਸਪੀਟਲ ਡੀਐਮਸੀ ਵੀ ਗੱਲ ਕਰ ਰਹੇ ਨੇ ਡੀਐਮਸੀ ਨਾਲ ਸੀਐਮਸੀ ਨਾਲ ਹੈਨਾ ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ ਚ ਆਉਂਦੇ ਹੀ ਨਹੀਂ ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ ਚ 552 ਹਸਪੀਟਲ ਨੇ ਉੱਚ ਪੀਜੀਆ ਤਾਂ ਮੇਨ ਆਉਂਚ ਬੱਤੀ ਵੀ ਮੇਨ ਆਉਂਚ 40s ਇਹ ਵਾਸੀ ਪਹਿਲਾ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀਆਂ ਵਾਲੀ ਉੱਚ 40s ਵੀ ਮੈਕਸ ਵੀ ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਪਹਿਲਾਂ ਸੋ ਹਾਂ ਜੀ ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ ਬੇਸਿਕ ਬਿੱਲ ਵਿੱਚ ਸਜ਼ਾ ਦਾ ਕੀ ਹੈ ਹਾਂ ਜੀ ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ ਜੋ ਆਪਕੇ ਬੇਸਿਕ ਬਿੱਲ ਆਪ ਲਾ ਰਹੇ ਹੋ ਉਸ ਵਿੱਚ ਸਜ਼ਾ ਦਾ ਕੀ ਪ੍ਰਬੰਧ ਹੈ ਉਮਰ ਕਹਿ ਰਿਹਾ ਹੈ ਯਸ ਉਮਰ ਕਹਿ ਰਿਹਾ ਨਹੀਂ ਨਹੀਂ ਦੇਖੋ ਸਰਕਾਰ ਵੱਲੋਂ ਵੀ ਤਾਂ ਕੁਝ ਦੇਰੀ ਹੋएगी ਨਾ ਕੱਲ ਨੂੰ ਤੁਹਾਨੂੰ ਦਵਾ ਦਾਂਗੇ ਹੁਣ ਫਿਰ ਪ੍ਰਧਾਨ ਸਭਾ ਫਿਰ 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 ਅੱਜੀ ਕਰ ਲਈਏ ਫਿਰ ਪ੍ਰਧਾਨ ਸਭਾ ਕੱਲ ਰਹਿਣ ਦੀ ਹੈ ਕੱਲ ਨੂੰ ਆ ਜਾਓ ਉੱਥੇ ਸੁਣ ਲਿਓ ਸਾਰਾ ਖਰੜਾ ਤੁਹਾਨੂੰ ਮਿਲ ਜੂਗਾ ਜੀ ਸਰ ਦੇ ਗੱਲ ਕੀਤੀ ਹੈ ਹਟਾਉਣ ਵਾਸਤੇ ਪੰਜਾਬ ਦੇ ਜ਼ਿਲ੍ਹਾ ਤੋਂ ਵੀ ਉਹ ਸੀਐਸਫ ਲੱਗੀ ਹੋਈ ਹੈ ਕੀ ਪੰਜਾਬ ਦੇ ਜ਼ਿਲ੍ਹਾ ਤੋਂ ਵੀ ਤੁਸੀਂ ਬਾਤ ਕਰੋਗੇ ਸੀਐਸਫ ਸੈਕਟਰੀਏਟ ਚ ਵੀ ਹੈ ਸੈਕਟਰੀਏਟ ਵੀ ਸੀ ਹੈ ਇਹਸੇ ਸਰ ਸਾਫ ਬਾਤ ਕਰੋਗੇ ਸਾਰੇ ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਟਾਈਮ ਤੇ ਸੀਐਸਫ ਲਾ ਦਾਂਗੇ ਇਹਨੇ ਪੈਸੇ ਦਿਓ ਭਲੰਗ ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੜ ਉਸ ਸਕਸ਼ਨ ਮੈਂ ਜੇਕਰ ਜ਼ਿਲ੍ਹਾ ਦੀ ਗੱਲ ਹੋਊਗੀ ਜੇਲਾ ਜੀ ਹੈ ਨਾ ਡਿਪਟੀ ਕਮਿਸ਼ਨਰ ਸਾਹਿਬ ਜੀ ਚ ਪੰਜਾਬ ਪੁਲਿਸ ਚ ਅੱਜ ਤ ਤੁਹਾਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਪੁੱਲਰ ਡੀਜੀਪੀ ਸੀ ਕੇ ਪੰਜਾਬ ਦੇ 27 28 ਸਾਲ ਪਹਿਲਾਂ ਦੀ ਗੱਲ ਹੋਣੀ 80 ਹਜ਼ਾਰ ਨਫਰੀ ਹੈ ਪੰਜਾਬ ਪੁਲਿਸ ਦੀ ਉਦੋਂ ਵੀ 80 ਹਜ਼ਾਰ ਸੀ ਅੱਜ ਵੀ 80 ਹਜ਼ਾਰ ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ ਜੋ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਂ ਅਸੀਂ ਸਾਨੂੰ ਕੀ ਲੋੜ ਹੈ ਕਿਸੇ ਸੀਆਈਏ ਸਖਤੀ ਸੀਐਮ ਸਾਹਿਬ ਮਨਜੀਦਰ ਸਰਸਾਲ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਕੀ ਕਹਿਣਾ ਚਾਹੋਗੇ ਤੁਸੀਂ ਮੈਂ ਉਹਨਾਂ ਨੂੰ ਕੀ ਕਹਣਾ ਉਹ ਤੁਹਾਡੇ ਸਰ ਦੀ ਮਾਸਕਿੰਗ ਦੇ ਵੀ ਉਹਨਾਂ ਨੇ ਸਵਾਲ ਚੁੱਕੇ ਅਮੋਰ ਦੇ ਵਿੱਚ ਜਿਹੜਾ ਐਨਕਾਉਂਟਰ ਹੋਇਆ ਉਸ ਨੂੰ ਉਹ ਕਹਿ ਰਹੇ ਨੇ ਕਿ ਫੇਕ ਐਨਕਾਉਂਟਰ ਹੈ ਲਾਈਨ ਆਫਰ ਦੀ ਸਿਚੁਏਸ਼ਨ ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ 21 ਚ ਚੰਨੀ ਕੀ ਕਹਿੰਦਾ ਸੀ ਪ੍ਰਤਾਪ ਆਜਵਾ ਕੀ ਕਹਿੰਦਾ ਸੀ 22 ਚ ਕੀ ਕਹਿੰਦਾ ਸੀ 23 ਚ ਕੀ ਕਹਿੰਦਾ ਸੀ 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹੈ ਉਹਨਾਂ ਦੇ ਉਹਨਾਂ ਉਹਨਾਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਏ ਆ ਉਹ ਕਰਾਦੋ ਕਰਾਦੋ ਬਿਲਕੁਲ ਕਰਾਉਣਾ ਚਾਹੀਦਾ ਜਿਹੜਾ ਜਿਹੜਾ ਸੱਚਾ ਬੰਦਾ ਜੀ ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤ ਆਈਆਰਐਸ ਅਫਸਰ ਹੈ ਆਈਆਈਟੀ ਦਾ ਪੜਿਆ ਹੋਇਆ ਹੈ 8 ਮਹੀਨੇ ਜੇਲ੍ਹ ਚ ਲਾਇਆ ਆ ਮਨੀਸ਼ ਸੋਧਿਆ ਲਾਇਆ ਸੰਜੇ ਸਿੰਘ ਨੂੰ ਅੰਦਰ ਕਰਤਾ ਪੋਲਿਟਿਕਸ ਦਾ ਜਿਹੜੀ ਜੇਲ ਹੈ ਨਾ ਪੋਲਿਟਿਕਸ ਵਾਸਤੇ ਕਿਉਂ ਹੈ ਪਰ ਬਾਜਵਾੜੇ ਨਾਲ ਇਹ ਵੀ ਕਹਿ ਦੋ ਕਹਿੰਦੇ ਕਿ ਤੁਹਾਡੀ ਹਮੇਸ਼ਾ ਨਾਲ ਬਹੁਤ ਵਧੀਆ ਉਹਦੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲੇ ਹੀ ਤਿਆਰੀ ਕਰੀ ਬੈਠਾ ਕਿਸੇ ਕੋਰਟ ਸਜਾ ਨਾਲੇ ਕਹਿੰਦਾ ਮੈਂ ਪਰਚਾ ਕਰਾਉ ਨਾਲੇ ਕਹਿੰਦਾ ਹੋਣਾ ਨਹੀਂ ਇਹਦਾ ਮਤਲਬ ਕੌਨਫੀਡੈਂਸੀ ਹੈ ਨਹੀਂ ਮੇਰੀ ਹਮੇਸ਼ਾ ਨਾਲ ਕੀ ਬੜੀਆ ਜੀ ਮੈਂ ਦੱਸੂ ਹਾਂ ਹਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ ਕੋ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਕਿ ਤੁਹਾਡੀ ਕੀ ਦੇ ਕੀ ਦੇ ਨਾਲ ਹੈ ਬਾਜਵਾ ਸਾਹਿਬ ਜਿਹੜੇ ਸ਼੍ਰੀ ਜਖੜ ਦੀ ਫਲਾਵਰ ਨੇ ਦਰਾਏ ਉਹ ਕਹਿੰਦੇ ਕਿ ਬੇਅਪੀ ਦੇ ਮਾਮਲੇ ਤੇ 3.5 ਸਾਲਾਂ ਚੋ ਕੇ ਤੇ ਦੱਸ ਦੇਣਾ ਕਿ ਕਿੰਨੇ ਬੰਦੇ ਅੰਦਰ ਕੀਤੇ ਕਿਹਨੂੰ ਸਜ਼ਾ ਸੁਲਾਈ ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋਅ ਹੋਊਗਾ ਸਰਕਾਰ ਦਾ ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ 2017 ਚ ਜਦੋਂ ਇਹ ਸਰਕਾਰ ਬਣ ਗਈ ਸੀ ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ ਉਹ ਦੱਸ ਦੇਣ ਡਾਟਾ ਉਹਨਾਂ ਕੋਲ ਜਲਦੀ ਨਹੀਂ ਹੋਊਗਾ ਮੇਰੇ ਨਾਲੋਂ ਮੈਂ ਮੈਨੂੰ ਤਾਂ 3 ਸਾਲ ਹੀ ਹੋ ਗਏ ਨੇ ਠੀਕ ਹੈ ਨਾ ਕਿਰਪਾ ਕਰਕੇ ਨਾ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ ਹਰ ਗੱਲ ਤੇ ਭਗਵਾਨਤਮਨ ਨੂੰ ਗਾਲਾਂ ਕੇਜਰੀਵਾਲ ਨੂੰ ਗਾਲਾਂ ਬੱਸ ਕਰੋ ਯਾਰ ਕੋਈ ਪੋਜ਼ਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ ਚ ਉਹੀ ਦੇਦੇ ਸਾਨੂੰ 99 95 ਲੋਕਾਂ ਨੇ ਸੀਐਨ ਸਾਹਿਬ ਆਪਾਂ ਪੋਜ਼ਿਟਿਵ ਨੋਟ ਤੇ ਗੱਲ ਕਰਦੇ ਹਾਂ ਜਿਹੜਾ ਹੁਣ ਸਰਕਾਰ ਖਰ ਰੇਲ ਲੈ ਕੇ ਆਈ ਹੈ ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੁਣ ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰੇ ਮਿਲ ਜੂਗਾ ਉਹ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ ਅਖਰਬਾਈ ਅਖਰ ਤੁਸੀਂ ਸ਼ਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜਥੇਬੰਦੀਆਂ ਨਾਲ ਜਾਂ ਤਾਂ ਵੱਖ-ਵੱਖ ਧਾਰਮਿਕ ਗੁਣੀ ਵਿਗਿਆਨੀ ਬੰਦਿਆਂ ਨਾਲ ਉਹ ਸਾਰਾ ਪਬਲਿਕ ਹੋਊਗਾ ਸਲਾਹ ਕਾ ਪੀਲਾਜ ਕਾ ਕਰ ਰਹੇ ਮੁਫਤ ਮੇ ਜੋ ਆਧਾਰ ਕਾਰਡ ਔਰ ਵੋਟਰ ਕਾਰਡ ਸੇ ਜੋ ਲੋਕ ਆਪਣਾ ਜੋ ਪੰਚਵਾਨ ਹਸਪਤਾਲ सरकारी में कराएंगे तो इसके लिए कोई एक मॉनिटरिंग भी रखेंगे हॉस्पिटलों का क्योंकि हिमाचल में हमने देखा कि एक मामला चल रहा है स्वास्थ्य विभाग का जो पिछली सरकार थी हिमाचल में उसमें कई बिल ऐसे आए हैं सरकार को भुगतान के लिए वो अभी पेंडिंग नहीं नहीं इसमें बिल है ही नहीं नहीं, जो आपको देगा, आ, नहीं नहीं वो तो आ, हम उस पर मोनिटर रखेंगे कितना खर्चा वो वो आया कितना खर्चा आया वो हम उस हॉस्पिटल को પે કર દેંગે કોઈ રીએમ્બર્સમેન્ટ ਜਾਂ કોઈ બિલ નહી લેને કી જરૂરત વહા સે કે વો પહેલે બિલ કટાય ફિર ઉસકે બાદ બિલ હમારે પાસ જમા કરવાયે હમ વાપસ કરે નહી એસા નહી કઈ વારી સં થાટે કે ચર્ચા હો સકતી હે જી જમે કદો ચિઠ્ટા આયા સી કેમે પે બસારી ઉતે દી ચર્ચા હો સકતી હે નાબ જ આયા સેમ સર કદો ચિઠ્ટા આયા સી કુ તરીકે થી જદુ ઓ આયા સી ચિઠ્ણાલી આયા સી ਲੈਂਡ ਪੂਲਿੰਗ ਦਾ ਸੀਐਮ ਸਾਹਿਬ ਦਾ ਗੱਲ ਹੈ ਲੈਂਡ ਪੂਲਿੰਗ ਦਾ ਲੈਂਡ ਪੂਲਿੰਗ ਲੈ ਕੇ ਸਾਰਾ ਵਿਵਾਦ ਸਿੱਕੋ ਜਾਵਾ ਹੈ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲ ਦੇ ਵਿੱਚ 8000 ਕਿਸਾਨ ਸੀਗੇ ਸਿਰਫ 15 ਬੰਦੇ ਹੀ ਲੈਂਡ ਪੂਲਿੰਗ ਲੈ ਆਏ ਲੈਂਡ ਪੂਲਿੰਗ ਜਿਹੜੀ ਇਹ ਸਕੀਮ ਹੈ ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ ਉਹ ਚ ਮਰਜ਼ੀ ਹੈ ਜੀ ਉਹ ਚ ਐਕੁਇਜ਼ੀਸ਼ਨ ਤੇ ਲੈਂਡ ਪੂਲਿੰਗ ਚ ਫਰਕ ਹੈ ਅਸੀਂ ਅਕਵਾਇਰ ਨਹੀਂ ਕਰ ਰਹੇ ਅਸੀਂ ਲੈਂਡ ਪੂਲਿੰਗ ਚ ਮਰਜ਼ੀ ਹੈ ਨਹੀਂ ਦੇਣੀ ਨਾ ਦਿਓ ਹਾਂ ਅਸੀਂ ਡਿਵੈਲਪ ਕਰਕੇ ਐਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆ ਲਓ ਜੀ ਆ ਤੁਹਾਡੇ ਨੇ ਠੀਕ ਹੈ ਕਰਨਾ ਨਾ ਕਰੋ ਨਹੀਂ ਨਾ ਕਰੋ ਕੋਈ ਗੱਲ ਨਹੀਂ ਪਰ ਸਰ ਕਿਸਾਨ ਪੁੱਤਾਂ ਵਿਰੋਧ ਕਰ ਰਹੇ ਤੁਹਾਨੂੰ ਆਲ ਪਾਰਟੀ ਮੀਟਿੰਗ ਬੁਲਾਈ ਹੋਈ 18 ਤਰੀਕ ਦੀ ਕਿੰਨਾਂ ਨੇ ਇਸ ਕਾਨੂੰਨ ਦੇ ਕਿਸਾਨ ਜਦੋਂ ਉਹ ਕਰਦੇ ਵੀ ਚਾਰ ਦਾ ਸੈਕਸ਼ਨ ਜਿਹੜਾ ਚਾਰ ਸੈਕਸ਼ਨ ਦੀ ਜਿਹੜੀ ਹੈਗੀ ਆਪਾਂ ਡੋਰਗਰ ਕਰਦੇ ਆ ਉਹਦੇ ਬਾਅਦ ਕਿਸਾਨਾ ਡੋਰ ਨਹੀਂ ਸਕਦਾ ਨਾ ਉਹ ਜ਼ਮੀਨ ਵੇਚ ਸਕਦਾ ਨਾ ਆਪਣੇ ਧੀ ਵਾਸਤੇ ਕੋਈ ਸਭ ਤੋਂ ਪਲੀਜ਼ ਕਲੀਅਰ ਕਰ ਦਿਓ ਹੈ ਕਿ ਸੈਕਸ਼ਨ 4 ਨੂੰ ਲੈ ਕੇ ਸਵਾਲ ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ ਤੁਸੀਂ ਯਕੀਨ ਕਰ ਲਓ 19000 ਕਲੋਨੀਆਂ ਗੈਰ ਕਾਨੂੰਨੀ ਨੇ ਹਰਿਆਣਾ ਚ ਇੱਕ ਵੀ ਨਹੀਂ ਹੈਗੀ इवन ਜਿਹੜੇ ਮੇਰਾ ਸੰਗਰੂਰ ਕਰਾਇ ਤੇ ਘਰ ਹੈ ਉਹ ਕਲੋਨੀ ਇਲੀਗਲ ਹੈ ਤੁਸੀਂ ਵੀ ਰਹਿੰਦੇ ਹੋਗੇ ਇਲੀਗਲਾਂ ਚ ਕਿਉਂਕਿ ਨਾ ਸੀਵਰੇਜ ਪਾਉਂਦੇ ਆ ਨਾ ਕੋਈ ਪਾਰਕ ਨਾ ਨਕਸ਼ੇ ਚ ਦਿਖਾਉਂਦੇ ਨੇ ਇੰਨੀ ਸੜਕ ਹੈ ਸੜਕ ਇੰਨੀ ਵੇਚ ਜਾਂਦੇ ਆ ਪਾਰਕ ਵੇਚ ਜਾਂਦੇ ਆ ਤੇ ਬਿਜਲੀ ਨਹੀਂ ਕੁਝ ਨਹੀਂ ਲੋਕਾਂ ਨੂੰ ਲੀਡਰਾਂ ਦੇ ਗੱਲ ਪਾ ਜਾਂਦੇ ਆ ਵੀ ਆ ਲਓ ਜੀ ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ ਉਹ ਚੀਜ਼ ਖਤਮ ਹੋਊਗੀ ਗਵਰਨਮੈਂਟ ਨੰਬਰ 1 ਚ ਬਣਾ ਕੇ ਦੇਊਗੀ ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ ਬਾਅਦ ਚ ਪਤਾ ਲੱਗਦਾ ਯਾਰ ਅਸਾਂ ਗਲਤ ਪੈਸੇ ਲਾ ਬੈਠੇ ਗਲਤ ਜਗ੍ਹਾ ਤੇ ਲਾ ਬੈਠੇ ਉਹਦਾ ਭੱਜ ਗਿਆ ਡਿਵੈਲਪਰ ਤਾਂ ਹੈਨਾ ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਇਹਦਾ ਪੰਜਾਬ ਦਾ ਕਿਸਾਨ ਕੋ ਬਾਰ ਬਾਰ ਵਿਰੋਧ ਕਰ ਰਹੇ ਜੀ ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਆਸ਼wini ਪਸਤੇ ਆਉਂਦੀ ਪਰਸੋਂ ਮੀਟਿੰਗ ਹੈ ਜੀ 18 ਦੀ ਨਹੀਂ ਨਹੀਂ ਕਿਸਾਨ ਅਸਲ ਕੋ ਕਿਸਾਨ ਨੇ ਕਿਸਾਨ ਨੇ ਹੋ ਉਹ ਤਾਂ ਕਿਸਾਨ ਲੀਡਰ ਹੈ ਹੈ ਕਿਸਾਨ ਲੀਡਰ ਦੇਖੋ ਕੈਸੀ ਬਾਤ ਆ ਇਹ ਨਾ ਆਪਣੇ ਵੜ ਦਿਆ ਹੈ ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਈ ਸੀ तो माफ़ी है एक आया है हरियाणा सरकार था था। के पंजाब सरकार का का के पंजाब को लेके देखो देखिए एस वाई एल पे कल कल ही मीटिंग हुई थी मैं दिल्ली से आ रहा हूं मैंने वहां बोला है कि इंडस्ट्रीटी जो माननीय जल शक्ति मंत्री सी आर पाटिल साहब भी थे और माननीय मुख्यमंत्री हरियाणा सैनी साहब भी थे अफसर भी थे सारे मैंने वहाँ ये कहा इंडस्ट्रीटी आपने रद्द कर दी कृपया इसको ट्रंप के कहे पे या किसी इधर उधर से दोबारा बहाल मत कर देना प्लीज देखो जेलम का तो पानी हमारे पास नहीं आ सकता जेलम पार है जेलम से हमारा नहीं है चनाब का रावी का उज्ज उज्ज दरिया है कश्मीर नदी है वो सारा पानी पंजाब आएगा पोंग डैम में आ जाए रंजीत सागर में आ जाए भाखड़ा में आ जाए तेईस एम पानी आ सकता है पंजाब को हम जग, हमारा झगड़ा एस वाई का एक या दो एम के लिए तेईस आ गया तो मैं तेईस को कहां संभालूंगा नहरें बनानी पड़ेंगी और नहरों में से पानी पंजाब में भी निकलेगा खेतों के लिए जो बच जाएगा आगे जाओ चाहे अरब साहब में डाल देना तेईस एम एफ तो बहुत इतना होता है।, है तो मेरे पास पानी आ जाएगा मैं मैं कैसे उसको रोक रोक लूंगा वो तो कुदरत का बहाव है है ना तो तेईस एम आ सकता है चनाब का रावी का उज्जका और कश्मीर नदी का बस बस यही डर है कि कहीं प्रधानमंत्री जी गए हुए मेरे घाना गए गए? आगे आज आ, आ, आ जाएंगे चलो चलो देश में वेलकम करेंगे उनका पता नहीं कौन कौन से कंट्री मगनेशिया गलवेशिया तरवेशिया पता नहीं कहाँ कहां जा रहे हैं जहां 140 करोड़ बंदा रह रहा है वहां रह नहीं रहे वो ज, और जिस कंट्री में जा रहे हैं उनकी आबादी कितनी दस हजार और सबसे बड़ा अवार्ड वहां का मिल गया दस हजार तो भाई साहब जेसीबी देखने के लिए खड़ा हो जाता है यहाँ जेसीबी चल रही है जेसीबी सी बी हो गए यार शेम सब, शेम सब, शेम सब, शेम सब चल बस करो यार होना हम सारे मोदी भी पूछोगे उन्हें ग्यारह साल च एक प्रेस कॉन्फ्रेंस की मैं रोज तीन कर दूसरा सब कुछ होगा जी इलाज का मतलब इलाज है इसमें ये नहीं है कि आपका जो दिल है वो नहीं हम कवर करेंगे फेफड़े कवर कर लेंगे ये नहीं है इसमें इसमें पूरा शरीर है इसमें बुखार से लेके जुकाम से लेके खुदा ना तक बड़ी कोई बीमारी हो किसी को सारा कवर है होगा इसमें हो हो मुझे लगता है सबसे पहला मरीज यही होगा ਕਿਹੜੀਆਂ ਕੰਮਾਂ 'ਚ ਪੈ ਗਿਆ ਤੂੰ ਕਿਉਂ ਪੁੱਛੀ ਜਾਂਦਾ ਯਾਰ ਤੂੰ ਐਂ ਕਹਿ ਵੀ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ